ਦੂਰਦਰਸ਼ੀ ਵਿਦਿਆਰਥੀ ਨੇਤਾ ਮਰਹੂਮ ਵਿੱਕੀ ਮਿੱਡੂਖੇੜਾ ਦੇ ਜਨਮ ਦਿਨ ਨੂੰ ਪੂਰੇ ਉੱਤਰੀ ਭਾਰਤ ਵਿੱਚ ਵਾਤਾਵਰਣ ਸਥਿਰਤਾ ਨੂੰ ਉਤਸ਼ਾਹਿਤ ਕਰਨ ਦੇ ਉਦੇਸ਼ ਨਾਲ ਇੱਕ ਵੱਡੇ ਪੱਧਰ ਤੇ ਰੁੱਖ ਲਗਾਉਣ ਦੀ ਮੁਹਿੰਮ ਦੀ ਸ਼ੁਰੂਆਤ ਕਰਕੇ ਮਨਾਏਗੀ। ਇਹ ਜ਼ਿਕਰਯੋਗ ਹੈ ਕਿ ਵਿੱਕੀ ਮਿੱਡੂਖੇੜਾ ਨੂੰ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੀ ਵਿਦਿਆਰਥੀ ਰਾਜਨੀਤੀ ਵਿੱਚ ਅਕਾਲੀ ਦਲ ਦੀ ਵਿਦਿਆਰਥੀ ਰਾਜਨੀਤਿਕ ਇਕਾਈ ਸਟੂਡੈਂਟ ਆਰਗੇਨਾਈਜੇਸ਼ਨ ਆਫ ਇੰਡੀਆ ਬਣਾਉਣ ਦਾ ਸਿਹਰਾ ਜਾਂਦਾ ਹੈ। ਅਜੇਪਾਲ ਮਿੱਡੂਖੇੜਾ ਨੇ ਮੀਡੀਆ ਨੂੰ ਸੰਬੋਧਨ ਕਰਦੇ ਕਿਹਾ ਕਿ ਵਿੱਕੀ ਨੇ ਇਕੱਲੇ ਹੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਵਿੱਚ ਐਸਓਆਈ ਨੂੰ ਇੱਕ ਸਫਲ ਪਾਰਟੀ ਬਣਾਇਆ ਸੀ। ਉਹ ਵਿਦਿਆਰਥੀ ਰਾਜਨੀਤੀ ਵਿੱਚ ਗੇਮ ਚੇਂਜਰ ਸੀ। ਮਰਹੂਮ ਵਿੱਕੀ ਮਿੱਡੂਖੇੜਾ ਦੇ ਵੱਡੇ ਭਰਾ ਅਜੇਪਾਲ ਮਿੱਡੂਖੇੜਾ ਨੇ ਵਿੱਕੀ ਦੇ ਜਨਮ ਦਿਨ ਨੂੰ ਮਨਾਉਣ ਲਈ ਗਰੋ ਗ੍ਰੀਨ ਦੋ ਹਜ਼ਾਰ ਪੱਚੀ ਨਾਮਕ ਪਹਿਲਕਦਮੀ ਦੇ ਵੇਰਵਿਆਂ ਦਾ ਐਲਾਨ ਕਰਦੇ ਹੋਏ ਕਿਹਾ ਹੈ ਕਿ ਬਦਕਿਸਮਤੀ ਨਾਲ ਵਿੱਕੀ ਮਿੱਡੂਖੇੜਾ ਨੂੰ ਕਿਸਮਤ ਦੇ ਜ਼ਾਲਮ ਹੱਥਾਂ ਨੇ ਬਹੁਤ ਛੋਟੀ ਉਮਰ ਵਿੱਚ ਖੋਹ ਲਿਆ।
ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਜਿਵੇਂ ਗੁਰੂ ਸਾਹਿਬ ਨੇ ਵੀ ਸਾਡਿਆਂ ਨੇ ਸਾਨੂੰ ਇੱਕ ਨਸੀਹਤ ਦਿੱਤੀ ਹੈ ਕਿ ਪਵਨ ਜਿਹੜਾ ਹੈ, ਇਹ ਐਜ਼ ਏ ਗੁਰੂ ਮੰਨਿਆ ਜਾਂਦਾ ਹੈ, ਤੇ ਜਿਵੇਂ ਜਿਵੇਂ ਆਪਾਂ ਇਸ ਚੀਜ਼ ਨੂੰ ਪਵਨ ਗੁਰੂ ਪਾਣੀ ਪਿਤਾ, ਪਾਣੀ ਨੂੰ ਆਪਾਂ ਐਜ਼ ਏ ਫਾਦਰ ਆਖਿਆ ਗਿਆ ਵੀ ਪਿਓ ਪਾਣੀ ਹੈ, ਤੇ ਜਿਹੜੀ ਧਰਤ ਹੈ ਉਹ ਸਾਡੀ ਮਾਤਾ ਹੈ। ਸੋ ਇਸ ਮਾਤਾ ਨੂੰ ਆਪਾਂ ਜਿਵੇਂ ਘਰੇ ਪਿਆਰ ਕਰਦੇ ਹਾਂ ਆਪਣੀ ਮਾਤਾ ਨੂੰ, ਉਵੇਂ ਮੈਂ ਸੋਚਦਾ, ਮੇਰੀ ਸੋਚ ਇਹ ਹੈ ਵੀ ਆਪਾਂ ਨੂੰ ਜਿਹੜੀ ਇਹ ਮਦਰ ਅਰਥ ਹੈ, ਇਸ ਨੂੰ ਆਪਾਂ ਨੂੰ ਪਿਆਰ ਕਰਨਾ ਚਾਹੀਦਾ ਹੈ। ਸੋ ਜੇ ਆਪਾਂ ਮਦਰ ਅਰਥ ਨੂੰ, ਆਪਣੀ ਧਰਤ ਨੂੰ ਬਚਾਉਣਾ ਹੈ, ਤਾਂ ਮੇਰੇ ਹਿਸਾਬ 'ਚ ਇੱਕ ਸਭ ਤੋਂ ਜਿਹੜਾ ਅਹਿਮ ਇਹਦਾ ਜ਼ਰੀਆ ਹੈ, ਉਹ ਹੈ ਪਲਾਂਟੇਸ਼ਨ। ਸੋ ਅੱਜ ਵਿੱਕੀ ਮਿੱਡੂਖੇੜਾ ਫਾਊਂਡੇਸ਼ਨ ਬਣੀਓ ਅਸੀਂ ਇਹ ਫਾਊਂਡੇਸ਼ਨ, ਜਦੋਂ ਮੇਰੇ ਛੋਟੇ ਭਰਾ ਵਿੱਕੀ ਦਾ ਅਨਫੋਰਚੂਨੇਟ ਐਕਸੀਡੈਂਟ ਹੋਇਆ, ਇਨਸੀਡੈਂਟ ਹੋਇਆ ਜਿਹੜਾ ਦੋ ਹਜ਼ਾਰ ਇੱਕੀ ਦੇ ਵਿੱਚ, ਉਦੋਂ ਬਾਅਦ ਅਸੀਂ ਦੋ ਹਜ਼ਾਰ ਬਾਈ ਐਂਡ ਦੇ ਵਿੱਚ ਜਦੋਂ ਸਾਰੇ ਹੀ ਜਿਹੜੇ ਵਿੱਕੀ ਦੇ ਦੋਸਤ ਜਾਂ ਚਾਹਣ ਵਾਲੇ ਸੀਗੇ, ਸਾਰਿਆਂ ਨੂੰ ਅਸੀਂ ਇਕੱਠੇ ਕਰਕੇ ਅਸੀਂ ਇੱਕ ਡਿਸਕਸ਼ਨ ਕੀਤੀ ਵੀ ਵਿੱਕੀ ਦੀ ਸੋਚ ਨੂੰ ਕਿਵੇਂ ਅੱਗੇ ਲਿਜਾਇਆ ਜਾ ਸਕਦਾ ਹੈ, ਜਿਹੜਾ ਉਹਦਾ ਪੈਸ਼ਨ ਸੀਗਾ ਟੂਵਰਡਸ ਸੁਸਾਇਟੀ ਜਾਂ ਕੰਮ ਕਰਨ ਦਾ, ਜਾਂ ਉਸ ਚੀਜ਼ ਨੂੰ ਆਪਾਂ ਉਹਦੀ ਸੋਚ ਨੂੰ ਕਿਵੇਂ ਅੱਗੇ ਲਿਜਾਈਏ। ਤੋ ਸਾਰੇ ਹੀ ਇਹਦੇ ਦੋਸਤਾਂ ਨੇ, ਜਿਹੜੇ ਇਹਦੇ ਚਾਹਣ ਵਾਲੇ ਸੀ ਜਾਂ ਇਹਦੇ ਸਰਕਲ ਦੇ ਸਾਰੇ ਦੇ ਫਰੈਂਡ ਸੀਗੇ, ਉਹਨਾਂ ਨੇ ਸਾਨੂੰ ਇਹੀ ਰਾਏ ਦਿੱਤੀ ਵੀ ਆਪਾਂ ਨੂੰ ਇੱਕ ਫਾਊਂਡੇਸ਼ਨ ਸ਼ੁਰੂ ਕਰਨੀ ਚਾਹੀਦੀ ਹੈ। ਸੋ ਦੋ ਹਜ਼ਾਰ ਬਾਈ ਦੇ ਵਿੱਚ ਅਸੀਂ ਇਹ ਵਿੱਕੀ ਮਿੱਡੂਖੇੜਾ ਫਾਊਂਡੇਸ਼ਨ ਜਿਹੜੀ ਹੈਗੀ ਹੈ, ਉਹ ਵਿੱਕੀ ਦੇ ਨਾਮ ਤੇ ਹੀ ਵਿੱਕੀ ਮਿੱਡੂਖੇੜਾ ਫਾਊਂਡੇਸ਼ਨ ਅਸੀਂ ਸਟੈਬਲਿਸ਼ ਕੀਤੀ। ਮੈਂ ਕੁਝ ਗੱਲਾਂ ਪਹਿਲਾਂ ਵਿੱਕੀ ਬਾਰੇ ਕਹਿਣਾ ਚਾਹੂੰਗਾ ਵੀ ਵਿੱਕੀ ਜਦੋਂ ਮਿੱਡੂ ਖੇੜੇ ਤੋਂ ਬਾਅਦ ਜਿਵੇਂ ਆਪਦੀਆਂ ਜਿਹੜੀਆਂ ਆਪਣੀਆਂ ਅਰਲੀ ਸਟੱਡੀਜ਼ ਸੀਗੀਆਂ, ਉਹਨੇ ਪਹਿਲਾਂ ਆਪਣਾ ਸ਼ਿਵਾਲਿਕ ਚ ਇੱਥੋਂ ਕੀਤੀ, ਫਿਰ ਉਹ ਤੋਂ ਬਾਅਦ ਹੀ ਵੈਂਟ ਟੂ ਸ਼ਿਮਲਾ। ਸ਼ਿਮਲਾ ਤੋਂ ਬਾਅਦ ਇੱਥੇ ਉਹ ਆ ਕੇ ਕਾਲਜ ਦੇ ਵਿੱਚ ਆਪਦਾ ਕਾਲਜ ਜਿਹੜਾ ਹੈਗਾ ਡੀਏਵੀ ਕਾਲਜ ਦੇ ਵਿੱਚ ਉਹਨੇ ਸ਼ੁਰੂ ਕੀਤਾ। ਉਸ ਤੋਂ ਬਾਅਦ ਜਿਵੇਂ ਡੀਏਵੀ ਕਾਲਜ ਤੋਂ ਬਾਅਦ ਉਹਨੇ ਆਪਦਾ ਯੂਨੀਵਰਸਿਟੀ 'ਚ ਕਾਫੀ ਸਮਾਂ ਲਾਇਆ, ਕਿਉਂਕਿ ਉੱਥੇ ਚਲੋ ਆਪਦੀਆਂ ਹਾਇਰ ਸਟੱਡੀਜ਼ ਵਾਸਤੇ ਯੂਨੀਵਰਸਿਟੀ ਗਿਆ। So he was very prominent in all the, I mean, student politics ਦੇ ਵਿੱਚ ਸਟੂਡੈਂਟ ਲੀਡਰ, ਇੱਕ ਮਤਲਬ ਕਿ ਸਟਾਰ ਸਟੂਡੈਂਟ ਲੀਡਰ ਕਹੂੰਗਾ ਮੈਂ, ਕਿਉਂਕਿ ਜਿਵੇਂ ਮੈਂ ਪਹਿਲਾਂ ਵੀ ਕਈ ਉਹਦੇ ਦੱਸਿਆ ਵੀ ਜਿਵੇਂ ਦੋ ਹਜ਼ਾਰ ਚੌਦਾਂ ਤੋਂ ਪਹਿਲਾਂ ਵਿੱਕੀ ਨੇ ਸੋਪੂ ਦੇ ਨਾਲ ਕੰਮ ਕੀਤਾ। ਸੋਪੂ ਤੋਂ ਬਾਅਦ ਵਿੱਕੀ ਨੇ ਜਦੋਂ ਐਸਓਆਈ ਜੁਆਇਨ ਕੀਤੀ ਤੇ ਦੋ ਹਜ਼ਾਰ ਚੌਦਾਂ ਦੇ ਵਿੱਚ, ਤੇ ਚੌਦਾਂ ਤੋਂ ਪੰਦਰਾਂ ਦੇ ਵਿੱਚ ਐਸਓਆਈ ਨੇ ਇੱਕ ਭਾਰੀ ਜਿੱਤ ਦਾ ਜਿੱਤ ਪ੍ਰਾਪਤ ਕੀਤੀ ਦੋ ਹਜ਼ਾਰ ਪੰਦਰਾਂ ਦੇ ਵਿੱਚ, ਜਦੋਂ ਕਿ ਵਿੱਕੀ ਪ੍ਰਧਾਨ ਸੀਗਾ। ਸੋ ਉਦੋਂ ਬਾਅਦ ਦੋ ਹਜ਼ਾਰ ਉੱਨੀ ਦੇ ਵਿੱਚ ਦੁਬਾਰਾ ਫੇਰ ਇੱਕ ਐਜ਼ ਅ ਸਟੂਡੈਂਟ ਲੀਡਰ ਅੱਗੇ ਆ ਕੇ ਤੇ ਦੁਬਾਰਾ ਫੇਰ ਐਸਓਆਈ ਨੂੰ ਸਟੈਬਲਿਸ਼ ਕਰਨ ਲਈ ਉਹਨੇ ਬਹੁਤ ਮਿਹਨਤ ਕੀਤੀ ਹੈ। ਸੋ ਇਸ ਕਰਕੇ he was very, I mean, I can say, I mean, I want to say ਕਿ ਉਹ he was a star leader ਜਿਹੜਾ ਸੀਗਾ ਇਹ ਸਟੂਡੈਂਟਸ ਦਾ ਸੀਗਾ। ਸੋ ਫਰਦਰ ਮੈਂ ਇਸ ਚੀਜ਼ ਦੇ ਉੱਤੇ ਇਹ ਕਹਿਣਾ ਚਾਹੂੰਗਾ ਵੀ ਉਦੋਂ ਬਾਅਦ ਜਿਵੇਂ ਜਿਵੇਂ ਸਾਡੇ ਨਾਲ ਅਨਫੋਰਚੂਨੇਟ ਇੱਕ ਜਿਹੜੀ ਘਟਨਾ ਹੋਈ ਹੈ ਆਪਣੇ ਇੱਕੀ ਅਗਸਤ ਵਾਲੀ, ਉਦੋਂ ਬਾਅਦ ਚਲੋ ਅਸੀਂ ਜਿਹੜੀ ਹੈਗੀ ਹੈ ਫਾਊਂਡੇਸ਼ਨ ਸਟੈਬਲਿਸ਼ ਕਰ ਲਈ ਦੋ ਹਜ਼ਾਰ ਬਾਈ ਦੇ ਐਂਡ 'ਚ, ਤੇ ਦੋ ਹਜ਼ਾਰ ਬਾਈ ਦੇ ਐਂਡ ਤੋਂ ਉਦੋਂ ਬਾਅਦ ਅਸੀਂ ਜਿਹੜਾ ਵੀ ਸਾਡਾ ਕੰਮ ਸੀਗੇ ਫਾਊਂਡੇਸ਼ਨ ਦੇ ਫਾਊਂਡੇਸ਼ਨ ਦੇ ਵਿੱਚ ਅਸੀਂ ਜਿਵੇਂ ਵਿੱਕੀ ਦੀ ਸੋਚ ਸੀ ਸਪੋਰਟਸ ਨੂੰ ਲੈ ਕੇ ਬੜਾ ਉਤਸ਼ਾਹਿਤ ਸੀਗਾ ਉਹ, because even he was a sportsman. So ਅਸੀਂ ਇਹ ਸੋਚਿਆ ਵੀ ਸਪੋਰਟਸ ਦੇ ਰਿਲੇਟਡ ਕੋਈ ਨਾ ਕੁਝ ਕੰਮ ਕੀਤਾ ਜਾਵੇ। ਉਹਦੇ ਵਿੱਚ ਅਸੀਂ ਕੀ ਕੀਤਾ ਕਿ ਜਿਵੇਂ ਆਪਣਾ ਕ੍ਰਿਕਟ ਟੂਰਨਾਮੈਂਟਸ ਅਸੀਂ ਕਰਵਾਏ ਯੂਨੀਵਰਸਿਟੀ ਦੇ ਵਿੱਚ, ਯੂਨੀਵਰਸਿਟੀ ਦੇ ਬਾਹਰ ਵੀ ਕਰਵਾਏ। ਫਿਰ ਉਹ ਤੋਂ ਬਾਅਦ ਜਿਵੇਂ ਕਬੱਡੀ ਕੱਪਸ ਹੈ, ਕਬੱਡੀ ਕੱਪਸ ਦੇ ਵਿੱਚ ਵੀ ਅਸੀਂ ਸ਼ਮੂਲੀਅਤ ਕੀਤੀ ਜਿੰਨੀ ਕੁ ਸਾਡੇ ਤੋਂ ਹੋ ਸਕਦੀ ਸੀ। ਜਿਵੇਂ ਕਿਸੇ ਸਪੋਰਟਸਮੈਨ ਨੂੰ ਕੋਈ ਲੋੜ ਹੁੰਦੀ ਸੀ ਕਿਸੇ ਵੀ ਤਰ੍ਹਾਂ ਦੀ, ਅਸੀਂ ਉਹਦੀ ਲੋੜ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰਦੇ ਸੀ, ਉਹਨੂੰ ਸਪੋਰਟ ਕਰਨ ਦੀ ਕੋਸ਼ਿਸ਼ ਕਰਦੇ ਸੀ ਕਿ ਆਪਦਾ ਸਪੋਰਟਸ ਦੇ ਵਿੱਚ ਕੈਰੀਅਰ ਜਿਹੜਾ ਸਪੋਰਟਸਮੈਨ ਹੈ ਉਹ ਬਣਾਵੇ। ਜਿੰਨੀ ਕੁ ਹੈਲਪ ਸਾਡੇ ਤੋਂ, ਮੇਰੇ ਤੋਂ ਹੋ ਸਕਦੀ ਸੀ ਜਾਂ ਫਾਊਂਡੇਸ਼ਨ ਤੋਂ ਹੋ ਸਕਦੀ ਸੀ, ਅਸੀਂ ਕਰਦੇ ਸੀ। ਸੋ ਉਦੋਂ ਬਾਅਦ ਆਪਾਂ ਜੇ ਗੱਲ ਕਰੀਏ ਜਿਵੇਂ ਕਿਸਾਨੀ ਅੰਦੋਲਨ ਦੇ ਵਿੱਚ ਵੀ ਵਿੱਕੀ ਦੀ ਬੜੀ ਸ਼ਮੂਲੀਅਤ ਸੀ। ਜਦੋਂ ਆਪਣਾ ਪਹਿਲਾਂ ਦਿੱਲੀ ਵਾਲਾ ਲੱਗਿਆ ਹੋਇਆ ਸੀਗਾ ਕਿਸਾਨੀ ਅੰਦੋਲਨ ਸੀਗਾ, ਉੱਥੇ ਕਾਫੀ ਇਹਨੇ ਕਾਫੀ ਟਾਈਮ ਲਾਇਆ ਸੀ, ਅਸੀਂ ਮੈਂ ਵੀ ਗਿਆ ਸੀ ਉਦੋਂ। ਉਸ ਕਰਕੇ ਅਸੀਂ ਜਦੋਂ ਉਦੋਂ ਬਾਅਦ ਵਿੱਕੀ ਦੇ ਜਾਣ ਤੋਂ ਬਾਅਦ ਜਦੋਂ ਧਰਨਾ ਲੱਗਿਆ ਸੀ, ਉਹਦੇ ਵਿੱਚ ਜਿਹੜਾ ਹੈਗਾ ਅਸੀਂ ਵੀ ਸ਼ਮੂਲੀਅਤ ਕੀਤੀ ਵਿੱਕੀ ਮਿੱਡੂਖੇੜਾ ਫਾਊਂਡੇਸ਼ਨ ਨੇ, ਜੋ ਵੀ ਤਿਲ ਫੁੱਲ ਕਰ ਸਕਦੇ ਸੀ, ਖਾਣ ਪੀਣ ਦਾ ਜਿਹੜਾ ਸਮੱਗਰੀ ਸੀ ਜਾਂ ਕੁਝ ਵੀ ਦੇ ਸਕਦੇ ਸੀ, ਅਸੀਂ ਉਹ ਉਹ ਵੀ ਦਿੱਤੀਆਂ। ਫਿਰ ਮੈਂ ਸੋਚਦਾ ਵਿੱਕੀ ਵਿੱਕੀ ਦੀ ਸੋਚ ਸੀ ਵੀ ਹੈਲਪਫੁਲ ਨੇਚਰ ਸੀ ਉਹਦਾ, ਜਿਵੇਂ ਗਰੀਬ ਬੰਦਿਆਂ ਦਾ, ਜਿਵੇਂ ਕਿਸੇ ਕਿਸੇ ਰੇਹੜੀ ਵਾਲੇ ਨੇ ਟੱਕਰ ਜਾਣਾ ਜਾਂ ਕਿਸੇ ਨੇ ਵੀ ਟੱਕਰ ਜਾਣਾ, ਉਹਨੇ ਉਹਨੂੰ ਨੰਬਰ ਦੇ ਦੇਣਾ ਵੀ ਯਾਰ ਤੈਨੂੰ ਕਦੇ ਲੋੜ ਪੈ ਗਈ। ਜਿਵੇਂ ਸਾਡੇ ਇਕੱਤਰ ਚ ਹੀ ਰਹਿੰਦਾ ਸੀਗਾ, ਕਈ ਵਾਰ ਜਿਮ ਜੁਮ ਤੋਂ ਆਉਂਦਾ, ਉਹਨੇ ਰੁਕ ਜਾਣਾ ਕੇਲੇ ਵਾਲਿਆਂ ਕੋਲੇ, ਹਾਂ ਬਈ ਕੇਲੇ ਦਾ ਚੱਲ ਲੈ ਲੈਂਦੇ ਹਾਂ, ਖਾ ਲੈਂਦੇ ਹਾਂ। ਪਰ ਉਦੋਂ ਬਾਅਦ ਇਹ ਵੀ ਕਹਿੰਦਾ ਸੀ, ਆ ਮੇਰਾ ਫੋਨ ਨੰਬਰ ਹੈ, ਜੇ ਤੈਨੂੰ ਕਦੇ ਲੋੜ ਪਈ ਤਾਂ ਮੈਨੂੰ ਦੱਸ ਦੀ ਭਾਈ, ਤੈਨੂੰ ਕੋਈ ਤੰਗ ਤੁੰਗ ਕਰੇ ਜਾਂ ਕਿਵੇਂ ਹੁੰਦਾ ਹੀ ਹੈ ਜੀ, ਚਲੋ ਰੇਹੜੀ ਵਾਲੇ ਵਿਚਾਰੇ ਗਰੀਬ ਬੰਦੇ ਨੂੰ। ਉਵੇਂ ਅਸੀਂ ਉਹੀ ਚੀਜ਼ਾਂ ਸੋਚਦੇ ਹੋਏ, ਜਿਵੇਂ ਫਲੱਡ ਅਫੈਕਟਡ ਏਰੀਆ ਸੀਗੇ, ਜਦੋਂ ਰੀਸੈਂਟ ਜਿਹੜਾ ਪਿਛਲੇ ਦੋ ਦੋ ਤਿੰਨ ਸਾਲ ਪਹਿਲਾਂ ਜਿਹੜਾ ਫਲੱਡ ਆਇਆ ਸੀਗਾ, ਉਹਦੇ 'ਚ ਪਿੱਛੇ ਜੇ ਇੱਕ ਚੱਪੜ ਚਿੜੀ ਦੇ ਵਿੱਚ ਛੱਤ ਡਿੱਗ ਪਈ ਸੀ ਗਰੀਬ ਘਰ ਦੇ ਉੱਤੇ, ਤੇ ਛੋਟੀ ਜੀ ਬੱਚੀ ਦੇ ਬੜੀਆਂ, ਮਤਲਬ ਕਿ ਮੈਂ ਕਹੂੰਗਾ ਵੀ ਬੜੀਆਂ ਬੜੀ ਹਾਰਡਸ਼ਿਪ ਦੇ ਵਿੱਚ ਉਹ ਛੋਟੀ ਜਿਹੀ ਬੱਚੀ ਟੱਪੀ, ਛੇ ਸੱਤ ਸਾਲ ਦੀ ਸੀ, ਉਹਦੀਆਂ ਲੱਤਾਂ ਦੇ ਵਿੱਚ ਫ੍ਰੈਕਚਰ ਆ ਗਿਆ ਸੀਗਾ। ਸੋ ਅਸੀਂ ਜੋ ਸਾਡੇ ਤੋਂ ਹੋ ਸਕਦਾ ਸੀ ਤਿਲ ਫੁੱਲ, ਮੈਂ ਇਹ ਤਾਂ ਨਹੀਂ ਕਹੂੰਗਾ ਵੀ ਅਸੀਂ ਬਹੁਤ ਕੁਝ ਕਰਤਾ, ਪਰ ਜਿੰਨਾ ਕੁ ਸਾਡੇ ਤੋਂ ਪ੍ਰਮਾਤਮਾ ਨੇ ਸਾਡੇ ਤੋਂ ਸੇਵਾ ਲਈ, ਸਾਡੇ ਸਕਸ਼ਮ ਕੀਤਾ, ਅਸੀਂ ਉੱਥੇ ਜਾ ਕੇ ਉਸ ਬੱਚੇ। ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਸਾਰਿਆਂ ਨੂੰ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਜਿਵੇਂ ਗੁਰੂ ਸਾਹਿਬ ਨੇ ਵੀ ਸਾਡਿਆਂ ਨੇ ਸਾਨੂੰ ਇੱਕ ਨਸੀਹਤ ਦਿੱਤੀ ਹੈ ਕਿ ਪਵਨ ਜਿਹੜਾ ਹੈ ਇਹ ਐਜ਼ ਏ ਗੁਰੂ ਮੰਨਿਆ ਜਾਂਦਾ ਹੈ, ਤੇ ਜਿਵੇਂ ਜਿਵੇਂ ਆਪਾਂ ਇਸ ਚੀਜ਼ ਨੂੰ ਪਵਨ ਗੁਰੂ ਪਾਣੀ ਪਿਤਾ, ਪਾਣੀ ਨੂੰ ਆਪਾਂ ਐਜ਼ ਏ ਫਾਦਰ ਆਖਿਆ ਗਿਆ ਵੀ ਪਿਓ ਪਾਣੀ ਹੈ, ਤੇ ਜਿਹੜੀ ਧਰਤ ਹੈ ਉਹ ਸਾਡੀ ਮਾਤਾ ਹੈ। ਸੋ ਇਸ ਮਾਤਾ ਨੂੰ ਆਪਾਂ ਜਿਵੇਂ ਘਰੇ ਪਿਆਰ ਕਰਦੇ ਹਾਂ ਆਪਣੀ ਮਾਤਾ ਨੂੰ, ਉਵੇਂ ਮੈਂ ਇਹ ਸੋਚਦਾ, ਮੇਰੀ ਸੋਚ ਇਹ ਹੈ ਵੀ ਆਪਾਂ ਨੂੰ ਜਿਹੜੀ ਇਹ ਮਦਰ ਅਰਥ ਹੈ ਇਸ ਨੂੰ ਆਪਾਂ ਨੂੰ ਪਿਆਰ ਕਰਨਾ ਚਾਹੀਦਾ ਹੈ। ਸੋ ਜੇ ਆਪਾਂ ਮਦਰ ਅਰਥ ਨੂੰ, ਆਪਣੀ ਧਰਤ ਨੂੰ ਬਚਾਉਣਾ ਹੈ, ਤਾਂ ਮੇਰੇ ਹਿਸਾਬ 'ਚ ਇੱਕ ਸਭ ਤੋਂ ਜਿਹੜਾ ਅਹਿਮ ਇਹਦਾ ਜ਼ਰੀਆ ਹੈ ਉਹ ਹੈ ਪਲਾਂਟੇਸ਼ਨ। ਸੋ ਅੱਜ ਵਿੱਕੀ ਮਿੱਡੂਖੇੜਾ ਫਾਊਂਡੇਸ਼ਨ ਬਣੀਓ ਅਸੀਂ ਇਹ ਫਾਊਂਡੇਸ਼ਨ, ਜਦੋਂ ਮੇਰੇ ਛੋਟੇ ਭਰਾ ਵਿੱਕੀ ਦਾ ਅਨਫੋਰਚੂਨੇਟ ਐਕਸੀਡੈਂਟ ਹੋਇਆ, ਇਨਸੀਡੈਂਟ ਹੋਇਆ ਜਿਹੜਾ ਦੋ ਹਜ਼ਾਰ ਇੱਕੀ ਦੇ ਵਿੱਚ, ਉਦੋਂ ਬਾਅਦ ਅਸੀਂ ਦੋ ਹਜ਼ਾਰ ਬਾਈ ਐਂਡ ਦੇ ਵਿੱਚ ਜਦੋਂ ਸਾਰੇ ਹੀ ਜਿਹੜੇ ਵਿੱਕੀ ਦੇ ਦੋਸਤ ਜਾਂ ਚਾਹਣ ਵਾਲੇ ਸੀਗੇ, ਸਾਰਿਆਂ ਨੂੰ ਅਸੀਂ ਇਕੱਠੇ ਕਰਕੇ ਅਸੀਂ ਇੱਕ ਡਿਸਕਸ਼ਨ ਕੀਤੀ ਵੀ ਵਿੱਕੀ ਦੀ ਸੋਚ ਨੂੰ ਕਿਵੇਂ ਅੱਗੇ ਲਿਜਾਇਆ ਜਾ ਸਕਦਾ ਹੈ, ਜਿਹੜਾ ਉਹਦਾ ਪੈਸ਼ਨ ਸੀਗਾ ਟੂਵਰਡਸ ਸੁਸਾਇਟੀ ਜਾਂ ਕੰਮ ਕਰਨ ਦਾ, ਜਾਂ ਉਸ ਚੀਜ਼ ਨੂੰ ਆਪਾਂ ਉਹਦੀ ਸੋਚ ਨੂੰ ਕਿਵੇਂ ਅੱਗੇ ਲਿਜਾਈਏ। ਤੋ ਸਾਰੇ ਹੀ ਇਹਦੇ ਦੋਸਤਾਂ ਨੇ, ਜਿਹੜੇ ਇਹਦੇ ਚਾਹਣ ਵਾਲੇ ਸੀ ਜਾਂ ਇਹਦੇ ਸਰਕਲ ਦੇ ਸਾਰੇ ਦੇ ਫਰੈਂਡ ਸੀਗੇ, ਉਹਨਾਂ ਨੇ ਸਾਨੂੰ ਇਹੀ ਰਾਏ ਦਿੱਤੀ ਵੀ ਆਪਾਂ ਨੂੰ ਇੱਕ ਫਾਊਂਡੇਸ਼ਨ ਸ਼ੁਰੂ ਕਰਨੀ ਚਾਹੀਦੀ ਹੈ। ਸੋ ਦੋ ਹਜ਼ਾਰ ਬਾਈ ਦੇ ਵਿੱਚ ਅਸੀਂ ਇਹ ਵਿੱਕੀ ਮਿੱਡੂਖੇੜਾ ਫਾਊਂਡੇਸ਼ਨ ਜਿਹੜੀ ਹੈਗੀ ਹੈ, ਉਹ ਵਿੱਕੀ ਦੇ ਨਾਮ ਤੇ ਹੀ ਵਿੱਕੀ ਮਿੱਡੂਖੇੜਾ ਫਾਊਂਡੇਸ਼ਨ ਅਸੀਂ ਸਟੈਬਲਿਸ਼ ਕੀਤੀ। ਮੈਂ ਕੁਝ ਗੱਲਾਂ ਪਹਿਲਾਂ ਵਿੱਕੀ ਬਾਰੇ ਕਹਿਣਾ ਚਾਹੂੰਗਾ ਵੀ ਵਿੱਕੀ ਜਦੋਂ ਮਿੱਡੂ ਖੇੜੇ ਤੋਂ ਬਾਅਦ ਜਿਵੇਂ ਆਪਦੀਆਂ ਜਿਹੜੀਆਂ ਆਪਣੀਆਂ ਅਰਲੀ ਸਟੱਡੀਜ਼ ਸੀਗੀਆਂ, ਉਹਨੇ ਪਹਿਲਾਂ ਆਪਣਾ ਸ਼ਿਵਾਲਿਕ ਚ ਇੱਥੋਂ ਕੀਤੀ, ਫਿਰ ਉਹ ਤੋਂ ਬਾਅਦ ਹੀ ਵੈਂਟ ਟੂ ਸ਼ਿਮਲਾ। ਸ਼ਿਮਲਾ ਤੋਂ ਬਾਅਦ ਇੱਥੇ ਉਹ ਆ ਕੇ ਕਾਲਜ ਦੇ ਵਿੱਚ ਆਪਦਾ ਕਾਲਜ ਜਿਹੜਾ ਹੈਗਾ ਡੀਏਵੀ ਕਾਲਜ ਦੇ ਵਿੱਚ ਉਹਨੇ ਸ਼ੁਰੂ ਕੀਤਾ। ਉਸ ਤੋਂ ਬਾਅਦ ਜਿਵੇਂ ਡੀਏਵੀ ਕਾਲਜ ਤੋਂ ਬਾਅਦ ਉਹਨੇ ਆਪਦਾ ਯੂਨੀਵਰਸਿਟੀ 'ਚ ਕਾਫੀ ਸਮਾਂ ਲਾਇਆ, ਕਿਉਂਕਿ ਉੱਥੇ ਚਲੋ ਆਪਦੀਆਂ ਹਾਇਰ ਸਟੱਡੀਜ਼ ਵਾਸਤੇ ਯੂਨੀਵਰਸਿਟੀ ਗਿਆ। So he was very prominent in all the, I mean, student politics ਦੇ ਵਿੱਚ ਸਟੂਡੈਂਟ ਲੀਡਰ, ਇੱਕ ਮਤਲਬ ਕਿ ਸਟਾਰ ਸਟੂਡੈਂਟ ਲੀਡਰ ਕਹੂੰਗਾ ਮੈਂ, ਕਿਉਂਕਿ ਜਿਵੇਂ ਮੈਂ ਪਹਿਲਾਂ ਵੀ ਕਈ ਉਹਦੇ ਦੱਸਿਆ ਵੀ ਜਿਵੇਂ ਦੋ ਹਜ਼ਾਰ ਚੌਦਾਂ ਤੋਂ ਪਹਿਲਾਂ ਵਿੱਕੀ ਨੇ ਸੋਪੂ ਦੇ ਨਾਲ ਕੰਮ ਕੀਤਾ। ਸੋਪੂ ਤੋਂ ਬਾਅਦ ਵਿੱਕੀ ਨੇ ਜਦੋਂ ਐਸਓਆਈ ਜੁਆਇਨ ਕੀਤੀ ਤੇ ਦੋ ਹਜ਼ਾਰ ਚੌਦਾਂ ਦੇ ਵਿੱਚ, ਤੇ ਚੌਦਾਂ ਤੋਂ ਪੰਦਰਾਂ ਦੇ ਵਿੱਚ ਐਸਓਆਈ ਨੇ ਇੱਕ ਭਾਰੀ ਜਿੱਤ ਦਾ ਜਿੱਤ ਪ੍ਰਾਪਤ ਕੀਤੀ ਦੋ ਹਜ਼ਾਰ ਪੰਦਰਾਂ ਦੇ ਵਿੱਚ, ਜਦੋਂ ਕਿ ਵਿੱਕੀ ਪ੍ਰਧਾਨ ਸੀਗਾ। ਸੋ ਉਦੋਂ ਬਾਅਦ ਦੋ ਹਜ਼ਾਰ ਉੱਨੀ ਦੇ ਵਿੱਚ ਦੁਬਾਰਾ ਫੇਰ ਇੱਕ ਐਜ਼ ਅ ਸਟੂਡੈਂਟ ਲੀਡਰ ਅੱਗੇ ਆ ਕੇ ਤੇ ਦੁਬਾਰਾ ਫੇਰ ਐਸਓਆਈ ਨੂੰ ਸਟੈਬਲਿਸ਼ ਕਰਨ ਲਈ ਉਹਨੇ ਬਹੁਤ ਮਿਹਨਤ ਕੀਤੀ ਹੈ। ਸੋ ਇਸ ਕਰਕੇ he was very, I mean, I can say, I mean, I want to say ਕਿ ਉਹ he was a star leader ਜਿਹੜਾ ਸੀਗਾ ਇਹ ਸਟੂਡੈਂਟਸ ਦਾ ਸੀਗਾ। ਸੋ ਫਰਦਰ ਮੈਂ ਇਸ ਚੀਜ਼ ਦੇ ਉੱਤੇ ਇਹ ਕਹਿਣਾ ਚਾਹੂੰਗਾ ਵੀ ਉਦੋਂ ਬਾਅਦ ਜਿਵੇਂ ਜਿਵੇਂ ਸਾਡੇ ਨਾਲ ਅਨਫੋਰਚੂਨੇਟ ਇੱਕ ਜਿਹੜੀ ਘਟਨਾ ਹੋਈ ਹੈ ਆਪਣੇ ਇੱਕੀ ਅਗਸਤ ਵਾਲੀ, ਉਦੋਂ ਬਾਅਦ ਚਲੋ ਅਸੀਂ ਜਿਹੜੀ ਹੈਗੀ ਹੈ ਫਾਊਂਡੇਸ਼ਨ ਸਟੈਬਲਿਸ਼ ਕਰ ਲਈ ਦੋ ਹਜ਼ਾਰ ਬਾਈ ਦੇ ਐਂਡ 'ਚ, ਤੇ ਦੋ ਹਜ਼ਾਰ ਬਾਈ ਦੇ ਐਂਡ ਤੋਂ ਉਦੋਂ ਬਾਅਦ ਅਸੀਂ ਜਿਹੜਾ ਵੀ ਸਾਡਾ ਕੰਮ ਸੀਗੇ ਫਾਊਂਡੇਸ਼ਨ ਦੇ ਫਾਊਂਡੇਸ਼ਨ ਦੇ ਵਿੱਚ ਅਸੀਂ ਜਿਵੇਂ ਵਿੱਕੀ ਦੀ ਸੋਚ ਸੀ ਸਪੋਰਟਸ ਨੂੰ ਲੈ ਕੇ ਬੜਾ ਉਤਸ਼ਾਹਿਤ ਸੀਗਾ ਉਹ, because even he was a sportsman. So ਅਸੀਂ ਇਹ ਸੋਚਿਆ ਵੀ ਸਪੋਰਟਸ ਦੇ ਰਿਲੇਟਡ ਕੋਈ ਨਾ ਕੁਝ ਕੰਮ ਕੀਤਾ ਜਾਵੇ। ਉਹਦੇ ਵਿੱਚ ਅਸੀਂ ਕੀ ਕੀਤਾ ਕਿ ਜਿਵੇਂ ਆਪਣਾ ਕ੍ਰਿਕਟ ਟੂਰਨਾਮੈਂਟਸ ਅਸੀਂ ਕਰਵਾਏ ਯੂਨੀਵਰਸਿਟੀ ਦੇ ਵਿੱਚ, ਯੂਨੀਵਰਸਿਟੀ ਦੇ ਬਾਹਰ ਵੀ ਕਰਵਾਏ। ਫਿਰ ਉਹ ਤੋਂ ਬਾਅਦ ਜਿਵੇਂ ਕਬੱਡੀ ਕੱਪਸ ਹੈ, ਕਬੱਡੀ ਕੱਪਸ ਦੇ ਵਿੱਚ ਵੀ ਅਸੀਂ ਸ਼ਮੂਲੀਅਤ ਕੀਤੀ ਜਿੰਨੀ ਕੁ ਸਾਡੇ ਤੋਂ ਹੋ ਸਕਦੀ ਸੀ। ਜਿਵੇਂ ਕਿਸੇ ਸਪੋਰਟਸਮੈਨ ਨੂੰ ਕੋਈ ਲੋੜ ਹੁੰਦੀ ਸੀ ਕਿਸੇ ਵੀ ਤਰ੍ਹਾਂ ਦੀ, ਅਸੀਂ ਉਹਦੀ ਲੋੜ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰਦੇ ਸੀ, ਉਹਨੂੰ ਸਪੋਰਟ ਕਰਨ ਦੀ ਕੋਸ਼ਿਸ਼ ਕਰਦੇ ਸੀ ਕਿ ਆਪਦਾ ਸਪੋਰਟਸ ਦੇ ਵਿੱਚ ਕੈਰੀਅਰ ਜਿਹੜਾ ਸਪੋਰਟਸਮੈਨ ਹੈ ਉਹ ਬਣਾਵੇ। ਜਿੰਨੀ ਕੁ ਹੈਲਪ ਸਾਡੇ ਤੋਂ, ਮੇਰੇ ਤੋਂ ਹੋ ਸਕਦੀ ਸੀ ਜਾਂ ਫਾਊਂਡੇਸ਼ਨ ਤੋਂ ਹੋ ਸਕਦੀ ਸੀ, ਅਸੀਂ ਕਰਦੇ ਸੀ। ਸੋ ਉਦੋਂ ਬਾਅਦ ਆਪਾਂ ਜੇ ਗੱਲ ਕਰੀਏ ਜਿਵੇਂ ਕਿਸਾਨੀ ਅੰਦੋਲਨ ਦੇ ਵਿੱਚ ਵੀ ਵਿੱਕੀ ਦੀ ਬੜੀ ਸ਼ਮੂਲੀਅਤ ਸੀ। ਜਦੋਂ ਆਪਣਾ ਪਹਿਲਾਂ ਦਿੱਲੀ ਵਾਲਾ ਲੱਗਿਆ ਹੋਇਆ ਸੀਗਾ ਕਿਸਾਨੀ ਅੰਦੋਲਨ ਸੀਗਾ, ਉੱਥੇ ਕਾਫੀ ਇਹਨੇ ਕਾਫੀ ਟਾਈਮ ਲਾਇਆ ਸੀ, ਅਸੀਂ ਮੈਂ ਵੀ ਗਿਆ ਸੀ ਉਦੋਂ। ਉਸ ਕਰਕੇ ਅਸੀਂ ਜਦੋਂ ਉਦੋਂ ਬਾਅਦ ਵਿੱਕੀ ਦੇ ਜਾਣ ਤੋਂ ਬਾਅਦ ਜਦੋਂ ਧਰਨਾ ਲੱਗਿਆ ਸੀ, ਉਹਦੇ ਵਿੱਚ ਜਿਹੜਾ ਹੈਗਾ ਅਸੀਂ ਵੀ ਸ਼ਮੂਲੀਅਤ ਕੀਤੀ ਵਿੱਕੀ ਮਿੱਡੂਖੇੜਾ ਫਾਊਂਡੇਸ਼ਨ ਨੇ, ਜੋ ਵੀ ਤਿਲ ਫੁੱਲ ਕਰ ਸਕਦੇ ਸੀ, ਖਾਣ ਪੀਣ ਦਾ ਜਿਹੜਾ ਸਮੱਗਰੀ ਸੀ ਜਾਂ ਕੁਝ ਵੀ ਦੇ ਸਕਦੇ ਸੀ, ਅਸੀਂ ਉਹ ਉਹ ਵੀ ਦਿੱਤੀਆਂ। ਫਿਰ ਮੈਂ ਸੋਚਦਾ ਵਿੱਕੀ ਵਿੱਕੀ ਦੀ ਸੋਚ ਸੀ ਵੀ ਹੈਲਪਫੁਲ ਨੇਚਰ ਸੀ ਉਹਦਾ, ਜਿਵੇਂ ਗਰੀਬ ਬੰਦਿਆਂ ਦਾ, ਜਿਵੇਂ ਕਿਸੇ ਕਿਸੇ ਰੇਹੜੀ ਵਾਲੇ ਨੇ ਟੱਕਰ ਜਾਣਾ ਜਾਂ ਕਿਸੇ ਨੇ ਵੀ ਟੱਕਰ ਜਾਣਾ, ਉਹਨੇ ਉਹਨੂੰ ਨੰਬਰ ਦੇ ਦੇਣਾ ਵੀ ਯਾਰ, ਤੈਨੂੰ ਕਦੇ ਲੋੜ ਪੈ ਗਈ। ਜਿਵੇਂ ਸਾਡੇ ਇਕੱਤਰ ਚ ਹੀ ਰਹਿੰਦਾ ਸੀ, ਕਈ ਵਾਰ ਜਿਮ ਜੁਮ ਤੋਂ ਆਉਂਦਾ, ਉਹਨੇ ਰੁਕ ਜਾਣਾ ਕੇਲੇ ਵਾਲਿਆਂ ਕੋਲੇ, ਹਾਂ ਬਈ ਕੇਲੇ ਦਾ ਚੱਲ ਲੈ ਲੈਂਦੇ ਆ, ਖਾ ਲੈਂਦੇ ਆ। ਪਰ ਉਦੋਂ ਬਾਅਦ ਇਹ ਵੀ ਕਹਿੰਦਾ ਸੀ, ਆ ਮੇਰਾ ਫੋਨ ਨੰਬਰ ਹੈ, ਜੇ ਤੈਨੂੰ ਕਦੇ ਲੋੜ ਪਈ ਤਾਂ ਮੈਨੂੰ ਦੱਸ ਦੀਂ ਭਾਈ, ਤੈਨੂੰ ਕੋਈ ਤੰਗ ਤੁੰਗ ਕਰੇ ਜਾਂ ਕਿਵੇਂ ਹੁੰਦਾ ਹੀ ਹੈ ਜੀ, ਚਲੋ ਰੇਹੜੀ ਵਾਲੇ ਵਿਚਾਰੇ ਗਰੀਬ ਬੰਦੇ ਨੂੰ। ਉਵੇਂ ਅਸੀਂ ਉਹੀ ਚੀਜ਼ਾਂ ਸੋਚਦੇ ਹੋਏ, ਜਿਵੇਂ ਫਲੱਡ ਅਫੈਕਟਡ ਏਰੀਆ ਸੀਗੇ, ਜਦੋਂ ਰੀਸੈਂਟ ਜਿਹੜਾ ਪਿਛਲੇ ਦੋ ਦੋ ਤਿੰਨ ਸਾਲ ਪਹਿਲਾਂ ਜਿਹੜਾ ਫਲੱਡ ਆਇਆ ਸੀਗਾ, ਉਹਦੇ 'ਚ ਪਿੱਛੇ ਜੇ ਇੱਕ ਚੱਪੜ ਚਿੜੀ ਦੇ ਵਿੱਚ ਛੱਤ ਡਿੱਗ ਪਈ ਸੀ ਗਰੀਬ ਘਰ ਦੇ ਉੱਤੇ, ਤੇ ਛੋਟੀ ਜਿਹੀ ਬੱਚੀ ਦੇ ਬੜੀਆਂ, ਮਤਲਬ ਕਿ ਮੈਂ ਕਹੂੰਗਾ ਵੀ ਬੜੀਆਂ ਬੜੀ ਹਾਰਡਸ਼ਿਪ ਦੇ ਵਿੱਚ ਉਹ ਛੋਟੀ ਜਿਹੀ ਬੱਚੀ ਟੱਪੀ, ਛੇ ਸੱਤ ਸਾਲ ਦੀ ਸੀ, ਉਹਦੀਆਂ ਲੱਤਾਂ ਦੇ ਵਿੱਚ ਫ੍ਰੈਕਚਰ ਆ ਗਿਆ ਸੀਗਾ। ਸੋ ਅਸੀਂ ਜੋ ਸਾਡੇ ਤੋਂ ਹੋ ਸਕਦਾ ਸੀ ਤਿਲ ਫੁੱਲ, ਮੈਂ ਇਹ ਤਾਂ ਨਹੀਂ ਕਹੂੰਗਾ ਵੀ ਅਸੀਂ ਬਹੁਤ ਕੁਝ ਕਰਤਾ, ਪਰ ਜਿੰਨਾ ਕੁ ਸਾਡੇ ਤੋਂ ਪ੍ਰਮਾਤਮਾ ਨੇ ਸਾਡੇ ਤੋਂ ਸੇਵਾ ਲਈ, ਸਾਡੇ ਸਕਸ਼ਮ ਕੀਤਾ, ਅਸੀਂ ਉੱਥੇ ਜਾ ਕੇ ਉਸ ਬੱਚੀ ਦੀ ਹੈਲਪ ਕੀਤੀ। ਤੇ ਚਲੋ ਉਦੋਂ ਬਾਅਦ ਉਹਨਾਂ ਦੇ ਜਿਹੜੇ ਉਹ ਤੁਹਾਨੂੰ ਮੈਂ ਫੋਟੋਆਂ ਵੀ ਸ਼ੇਅਰ ਕਰੂੰਗਾ ਥੋੜੇ ਚਿਰ ਤਾਈਂ, ਜਾਂ ਤੁਹਾਨੂੰ ਮੈਂ ਪਰਸਨਲੀ ਦੇ ਦੂੰਗਾ। ਉਦੋਂ ਸਿਰਫ ਤਿੰਨ ਪੁਆਇੰਟ ਤੇ ਸੱਠ ਪਰਸੈਂਟ ਹੈ, ਜਿਹੜੀ ਕਿ ਦੋ ਹਜ਼ਾਰ ਇੱਕੀ ਦੇ ਵਿੱਚ, ਸੌਰੀ, ਦੋ ਹਜ਼ਾਰ ਇੱਕ ਦੇ ਵਿੱਚ ਤਕਰੀਬਨ ਤਕਰੀਬਨ ਚਾਰ ਪੁਆਇੰਟ ਨੱਬੇ ਸੀਗੀ। ਸੋ ਤਕਰੀਬਨ ਮੈਂ ਇਹ ਸੋਚ ਰਿਹਾ ਵੀ ਪੰਜ ਚਾਰ ਸਾਲਾਂ 'ਚ ਇਹ ਜਿਹੜੀ ਹੈ ਡਿਕਰੀਜ਼ ਹੁੰਦੀ ਆਉਂਦੀ ਹੈ, ਜਿਹੜੀ ਰੇਸ਼ੋ ਹੈ ਡੈਂਸ ਫੋਰੈਸਟ ਦੀ, ਜਿਹੜੀ ਪਲਾਂਟੇਸ਼ਨ ਟਰੀਜ਼ ਦੀ ਹੈ, ਤਕਰੀਬਨ ਆਏ ਸਾਲ ਡਿਕਰੀਜ਼ ਹੁੰਦੀ ਹੈ ਇਨਕਰੀਜ਼ ਹੋਣ ਦੀ ਜਗ੍ਹਾ ਤੇ। ਤੋ ਸੋ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਸਾਰੇ ਪ੍ਰੈਸ ਦੇ ਰਿਕੁਐਸਟ ਕਰਦਾ ਤੇ ਮੈਂ ਸਾਰਿਆਂ ਨੂੰ, ਵਿੱਕੀ ਦੇ ਸਰਕਲ ਵਾਲਿਆਂ ਨੂੰ ਰਿਕੁਐਸਟ ਕਰਦਾ ਤੇ ਹੋਰ ਵੀ ਮੈਂ ਸਾਰੇ ਆਵਾਮ ਨੂੰ, ਸਾਰੇ ਪਬਲਿਕ ਨੂੰ, ਇਹ ਸਾਰੇ ਭਰਾਵਾਂ ਨੂੰ ਇਹ ਰਿਕੁਐਸਟ ਕਰਦਾ ਵੀ ਪਲਾਂਟੇਸ਼ਨ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਹੈ। Because reason ਕੀ ਹੈ ਵੀ ਜੇ ਆਪਾਂ we are true to our future generations, ਜਿਹੜੀਆਂ ਸਾਡੀਆਂ ਆਉਣ ਵਾਲੀਆਂ ਜਨਰੇਸ਼ਨਸ ਹੈ, ਆਪਾਂ ਨੂੰ ਐਜ਼ ਏ ਟਰੂ ਲੀਡਰ ਮੈਂ ਇਹ ਸੋਚਦਾ ਵੀ ਜਿਹੜਾ ਲੀਡਰ ਹੁੰਦਾ ਹੈ ਉਹ ਆਪਦੀਆਂ ਅਗਲੀਆਂ ਜਨਰੇਸ਼ਨਸ ਦਾ ਸੋਚਦਾ ਹੈ। ਜਿਹੜਾ ਇੱਕ ਪੋਲੀਟੀਸ਼ੀਅਨ ਹੁੰਦਾ ਹੈ, ਪੋਲੀਟੀਸ਼ੀਅਨ ਅਗਲੇ ਇਲੈਕਸ਼ਨ ਦਾ ਸੋਚਦਾ ਹੁੰਦਾ, next year the. So as a leader ਮੈਂ ਇਹ ਸੋਚੂੰਗਾ, ਮੇਰੀ ਸੋਚ ਇਹ ਹੈ ਵੀ ਆਉਣ ਵਾਲੀਆਂ ਜਨਰੇਸ਼ਨਸ ਲਈ ਜ਼ਿਆਦਾ ਕੰਮ ਕੀਤਾ ਜਾਵੇ ਰਾਦਰ ਕਿ ਰੋਜ਼ਮਰਰਾ ਦੇ ਜਿਹੜੇ ਇਹ ਕੰਮ ਹੈ ਉਹਨਾਂ ਲਈ, ਕਿਉਂਕਿ ਜੇ ਅੱਜ ਇੱਕ ਆਪਾਂ ਰੁੱਖ ਲਾਵਾਂਗੇ ਤੇ ਪੰਜਾਬ ਨੂੰ ਬਚਾਵਾਂਗੇ, ਪੰਜਾਬ ਹਰਿਆ ਭਰਾ ਹੋਊਗਾ, ਮਦਰਲੈਂਡ ਜਿਹੜੀ ਸਾਡੀ ਹੈਗੀ, ਮਦਰ ਅਰਥ ਹੈ, ਜੇ ਉਹ ਹਰੀ ਭਰੀ ਹੋਊਗੀ ਤੇ ਮੈਨੂੰ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਬੱਚਿਆਂ ਦੀ, ਸਾਡੇ ਪੜਪੋਤੇ ਪੋਤਿਆਂ ਦੀ ਜਿਹੜਾ ਹੈਗੀ ਹੈ ਸਮਾਂ, ਉਹ ਮੇਰੇ ਹਿਸਾਬ 'ਚ ਜ਼ਿਆਦਾ ਵਧੀਆ ਹੋਊਗਾ। Because ਜੇ ਇਸੇ ਤਰ੍ਹਾਂ ਟੀ ਪਲਾਂਟੇਸ਼ਨ ਹੈ ਜਿਹੜੀ ਘਟਦੀ ਗਈ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਮੈਨੂੰ ਲੱਗਦਾ ਵੀ ਇੱਥੇ ਰਾਜਸਥਾਨ ਨਾਲੋਂ ਬੁਰਾ ਹਾਲ ਹੋ ਜਾਣਾ। Because ਪਾਣੀ ਜੇ ਆਉਂਦਾ ਹੈ, ਜੇ ਜੇ ਅੱਜ ਮੀਂਹ ਪਈ ਜਾਂਦਾ, ਅੱਜ ਜਿਵੇਂ ਹੁਣ ਤੁਸੀਂ ਦੇਖਿਆ ਹੀ ਹੈ ਕਿੰਨਾ ਮੀਂਹ ਹੈ, ਮੀਂਹ ਹੈ, ਮੀਂਹ ਕਿਉਂ ਹੈ? ਮੀਂਹ ਆਉਂਦਾ ਦਰਖਤਾਂ ਕਰਕੇ। ਇਹੀ ਮੀਂਹ ਰਾਜਸਥਾਨ 'ਚ ਨਹੀਂ ਆਉਂਦਾ। ਜੇ ਅੱਜ ਮੈਂ ਤੜਕੇ ਮੁਕਤਸਰ ਤੋਂ ਚੱਲ ਕੇ, ਮਿੱਡੂ ਖੇੜੋਂ ਚੱਲ ਕੇ ਮੈਂ ਅੱਜ ਇੱਥੇ ਪਹੁੰਚਿਆ ਤੇ ਮਿੱਡੂ ਖੇੜੇ ਸਾਡੇ ਮੀਂਹ ਹੈ ਨਹੀਂ ਸੀ, because ਜਿਹੜੀ ਆਪਣੇ ਫੋਰੈਸਟ ਦੀ ਹੈਗੀ ਆ, ਉਹ ਚੰਡੀਗੜ੍ਹ ਨਾਲੋਂ ਮੁਕਤਸਰ ਏਰੀਏ ਦੀ ਬਹੁਤ ਘੱਟ ਹੈ ਟਰੀ ਪਲਾਂਟੇਸ਼ਨ ਹੈ ਜਿਹੜੀ। ਸੋ ਇਹ ਜਿਵੇਂ ਜਿਵੇਂ ਆਪਾਂ ਪਰੇ ਨੂੰ ਤੁਰੇ ਜਾਂਦੇ ਆ, ਦੂਰ ਹੁੰਦੇ ਜਾਂਦੇ ਆ ਸ਼ਿਵਾਲਿਕ ਹਿਲਸ ਤੋਂ ਜਾਂ ਇਹਨਾਂ ਆਪਣੇ ਚੰਡੀਗੜ੍ਹ ਤੋਂ, ਉਵੇਂ ਉਵੇਂ ਜਿਹੜੀ ਹੈਗੀ ਟਰੀ ਪਲਾਂਟੇਸ਼ਨ ਆ ਉਹ ਘਟਦੀ ਜਾਂਦੀ ਹੈ ਤੇ ਜਿਹੜਾ ਐਟਮੋਸਫੀਅਰ ਹੈ, ਜਿਹੜਾ ਟੈਂਪਰੇਚਰ ਹੈ ਜਾਂ ਰੇਨ ਜਿਹੜੀ ਆਪਣੀ ਹੈਗਾ ਕੈਪੈਸਿਟੀ ਹੈ, ਉਹ ਘਟਦੀ ਜਾਂਦੀ ਹੈ। ਸੋ ਇਸ ਕਰਕੇ ਮੈਂ ਸਾਰਿਆਂ ਨੂੰ ਰਿਕੁਐਸਟ ਕਰੂੰਗਾ, ਵਿੱਕੀ ਦੇ ਸਰਕਲ ਵਾਲਿਆਂ ਨੂੰ, ਵੈਸੇ ਵੀ ਮੈਂ ਆਮ ਪਬਲਿਕ ਨੂੰ ਵੀ ਇਹ ਰਿਕੁਐਸਟ ਕਰੂੰਗਾ ਵੀ ਸਾਨੂੰ ਵਿੱਕੀ ਮਿੱਡੂ ਖੇੜਾ ਫਾਊਂਡੇਸ਼ਨ ਨੂੰ ਜੁਆਇਨ ਕਰਨ ਛੱਬੀ ਤਰੀਕ ਨੂੰ ਤੇ ਵੱਧ ਤੋਂ ਵੱਧ ਪਲਾਂਟੇਸ਼ਨ ਕਰਨ, ਕਿਉਂਕਿ ਇੱਕ ਜੇ ਪਲਾਂਟ ਵੀ ਲਾਉਣੇ ਆ, it can change the entire system. ਇੱਕ ਪਲਾਂਟ ਲਾਉਣੇ ਆ, ਆਉਣ ਵਾਲਾ ਫਿਊਚਰ ਆਪਣਾ ਬਦਲ ਸਕਦਾ। ਸੋ ਇਸ ਕਰਕੇ ਮੈਂ ਸਾਰਿਆਂ ਨੂੰ ਰਿਕੁਐਸਟ ਕਰਦਾ ਵੀ ਛੱਬੀ ਤਰੀਕ ਨੂੰ ਸਾਨੂੰ ਜੁਆਇਨ ਕਰਨ, ਜੁਆਇਨ ਕਰਕੇ ਤੇ ਇਸ ਮੁਹਿੰਮ ਦਾ ਹਿੱਸਾ ਬਣਨ, ਵਿੱਕੀ ਮਿੱਡੂ ਖੇੜਾ ਫਾਊਂਡੇਸ਼ਨ ਦਾ ਹਿੱਸਾ ਬਣਨ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਰ, ਨਸ਼ੇ ਨੂੰ ਲੈ ਕੇ ਤੁਸੀਂ ਕਿਸ ਤਰ੍ਹਾਂ ਕੰਮ ਕਰ ਰਹੇ ਹੋ? ਕਿਉਂਕਿ ਪਹਿਲਾਂ ਵੀ ਤੁਸੀਂ ਅਵੇਅਰਨੈਸ ਕੈਂਪੇਨ ਲਾਏ ਹੈ ਤੇ ਯੂਥ ਨੂੰ ਨਾਲ ਜੋੜ ਕੇ ਤੁਸੀਂ ਅਹ, ਜਿਹੜਾ ਟਰਸਟ ਹੈ, ਤੁਹਾਡਾ ਫਾਊਂਡੇਸ਼ਨ ਹੈ, ਉਸ ਨੂੰ ਲੈ ਕੇ, ਨਸ਼ੇ ਨੂੰ ਲੈ ਕੇ ਵੀ, ਕਿਉਂਕਿ ਪੰਜਾਬ ਦੇ ਵਿੱਚ ਨਸ਼ਾ ਤਾਂ ਇੱਕ ਮੁੱਦਾ ਹੈ ਹੀ।
ਬਿਲਕੁਲ, ਮੈਂ ਕਹਿਣਾ ਚਾਹੂੰਗਾ ਜੀ, ਸੌਰੀ, ਮੈਂ ਇੱਥੋਂ ਨਸ਼ੇ ਵਾਲਾ ਜਿਹੜਾ ਉਹ ਹੈਗਾ ਮਿਸ ਹੋ ਗਿਆ। ਮੈਂ ਤੁਹਾਨੂੰ ਵੀਡੀਓ ਦਿਖਾਉਣੀ ਸੀ, ਸਾਡਾ ਪ੍ਰੋਜੈਕਟਰ ਨਹੀਂ ਚੱਲਿਆ। ਬਟ ਹਾਂ, ਨਸ਼ੇ ਨੂੰ ਲੈ ਕੇ ਵੀ ਅਸੀਂ ਜਿਹੜਾ ਹੈਗੇ ਪਿੱਛੇ ਜੇ ਜਿਹੜੀਆਂ ਮੁਹਿੰਮ ਹੈ, ਦੋ ਤਿੰਨ ਜਗ੍ਹਾ ਦੇ ਉੱਤੇ ਅਸੀਂ ਜਿਹੜੇ ਅਵੇਅਰਨੈਸ ਕੈਂਪ ਹੈ, ਅਵੇਅਰਨੈਸ ਮਾਰਚ ਹੈ, ਉਹ ਕੀਤੇ ਸੀਗੇ। ਜਿਵੇਂ ਸੱਤ ਫੇਸ ਵੀ ਕੀਤਾ ਸੀਗਾ ਅਵੇਅਰਨੈਸ ਮਾਰਚ, ਤੇ ਅਸੀਂ ਚੱਪੜ ਚਿੜੀ ਦੇ ਵਿੱਚ ਇੱਕ ਵੱਡਾ ਉਹ ਲਾਇਆ ਸੀਗਾ ਆਮਨ ਕੈਂਪ, ਜਿੱਥੇ ਅਸੀਂ ਜਿਹੜੀਆਂ ਪੰਚਾਇਤਾਂ ਨੂੰ, ਪੰਜ ਸੱਤ ਪੰਚਾਇਤਾਂ ਇਕੱਠੀਆਂ ਕਰਕੇ ਤੇ ਉਹਨਾਂ ਨੂੰ ਅਵੇਅਰ ਕੀਤਾ ਸੀਗਾ ਕਿ ਜਿਹੜਾ ਨਸ਼ਾ ਛਡਾ ਛਡਾਉਣਾ, ਜਿਹੜਾ ਨਸ਼ੇ ਜਿਹੜੇ ਨਸ਼ੇ 'ਚ ਜਵਾਨ ਡੁੱਬੇ ਹੋਏ ਆ ਜਾਂ ਐਡਿਕਟ ਹੈ, ਉਹਨਾਂ ਨੂੰ ਆਪਾਂ ਉਹਨਾਂ ਦੀ ਸਪੋਰਟ ਕਰੀਏ, ਉਹਨਾਂ ਨੂੰ ਇੱਕ ਸਹੀ ਤਰੀਕੇ ਨਾਲ ਬਾਹਰ ਲਿਆਈਏ, ਉਹਨਾਂ ਦੀ ਕਾਉਂਸਲਿੰਗ ਕਰੀਏ। Because reason ਇਹ ਹੈ ਵੀ ਜੇ ਆਪਾਂ ਧੱਕੇ ਨਾਲ ਕਿਸੇ ਨੂੰ ਨਸ਼ਾ ਛਡਾਵਾਂਗੇ, ਉਹ ਨਹੀਂ ਛੱਡਦਾ। ਉਹਦੀ ਕਾਉਂਸਲਿੰਗ ਸਭ ਤੋਂ ਜ਼ਰੂਰੀ ਹੈ। ਤੇ ਮੈਂ ਇਹ ਕਹਿੰਦਾ ਸੀ ਵੀ ਸਾਰਿਆਂ ਨੂੰ ਕਾਉਂਸਲਿੰਗ ਕਰੀਏ ਤੇ ਕਾਉਂਸਲਿੰਗ ਕਰਕੇ ਤੇ ਉਹਨੂੰ ਆਪਾਂ ਜਿਹੜੇ ਹੈਗੇ ਆ ਨਸ਼ਾ ਛਡਾਊ ਮੁਹਿੰਮ ਹੈ ਜਿਹੜੀ, ਉਹਨੂੰ ਸਟਰੋਂਗ ਕਰੀਏ, because ਇਹ ਰੀਸੈਂਟਲੀ ਕੀਤੀ ਵੀ ਹੈ।
ਸਰ, ਵਿੱਕੀ ਮਿੱਡੂਖੇੜਾ ਹੱਤਿਆਕਾਂਡ ਦੇ ਵਿਚਕਾਰ ਅਜੇ ਲਹਿਰੀ ਨੂੰ ਪੰਜਾਬ ਹਰਿਆਣਾ ਹਾਈ ਕੋਰਟ ਤੋਂ ਰਾਹਤ ਮਿਲੀ ਹੈ, ਉਸ ਨੂੰ ਕਿਵੇਂ ਵੇਖਦੇ?
ਨਹੀਂ ਮੈਮ, ਆਪਾਂ ਇਹ ਕਹੂੰਗਾ ਵੀ ਉਹ ਰਾਹਤ ਨਹੀਂ ਗੀ, it's not ਅ ਰਾਹਤ, it's just ਕਿ ਉਹਨਾਂ ਨੇ ਅਪੀਲ ਕੀਤਾ ਸੀਗਾ, ਅਪੀਲ ਪਾਈ ਸੀਗੀ ਹਾਈ ਕੋਰਟ ਦੇ ਵਿੱਚ। ਉਹ ਹਰ ਇੱਕ ਬੰਦੇ ਦਾ ਰਾਈਟ ਹੈ। ਸੋ ਜਸਟ ਇੱਕ ਅਪੀਲ ਹੈ ਜਿਹੜੀ ਉਹ ਐਕਸੈਪਟ ਹੋਈ ਹੈ, ਕੋਈ ਰਾਹਤ ਨਹੀਂ ਮਿਲੀ ਉਹਦੇ 'ਚ।